ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਬਹੁਤ ਬਹੁਤ ਤਰੱਕੀ, ਤੰਦਰੁਸਤੀ ਤੇ ਖੁਸ਼ੀਆਂ ਭਰਿਆ ਦਿਨ ਦੇਵੇ, ਰਾਤ ਦੇਵੇ। ਤੁਸੀਂ ਬਹੁਤ ਖੁਸ਼ ਰਹੋ ਆਪਣੀ ਫੈਮਿਲੀ 'ਚ, ਤੁਹਾਨੂੰ ਕੋਈ ਵੀ ਦੁੱਖ ਤਕਲੀਫ ਤੰਗ ਨਾ ਕਰੇ। ਅੱਜ ਆਪਾਂ ਗੱਲ ਕਰਦੇ ਹਾਂ ਜੀ, ਜਿਹੜਾ ਭੈਣਾਂ ਨੇ ਬਾਹਲੇ ਮੈਸੇਜ ਕਰਿਆ ਵੀ ਜਿਹੜੇ ਚਿਹਰੇ ਤੇ ਅਣਚਾਹੇ ਵਾਲ ਹੁੰਦੇ ਆ ਵੀ ਉਹਨਾਂ ਨੂੰ ਅਸੀਂ ਕਿੱਦਾਂ ਰਿਮੂਵ ਕਰੀਏ। ਤੁਸੀਂ ਬਹੁਤ ਸੌਖੇ ਤਰੀਕੇ ਨਾਲ ਵੀਰੇ ਇਹਨੂੰ ਰਿਮੂਵ ਕਰ ਸਕਦੇ ਹੋਗੇ। ਮੇਰੇ ਵੀ ਇੱਥੇ ਬਹੁਤ ਵਾਲ ਸੀ, ਬਹੁਤ ਭਾਰੀ ਵਾਲ ਸੀ ਮੇਰੇ ਇੱਥੇ ਇੱਥੇ ਬਹੁਤ ਬਹੁਤ ਭਾਰੀ ਵਾਲ। ਇਹ ਤਾਂ ਕਾਫੀ ਸਮੇਂ ਦੀ ਗੱਲ ਆ ਵੀ ਉਦੋਂ ਮੈਂ ਯੂਜ਼ ਕਰਦੀ ਹੁੰਦੀ ਸੀ, ਉਦੋਂ ਬਾਅਦ ਤਾਂ ਮੇਰੇ ਇੱਥੇ ਹੇਅਰ ਆ ਜਿਹੜੇ ਉਹ ਆਏ ਨਹੀਂ ਹੈਗੇ ਗੇ, ਵੀ ਚਿਹਰਾ ਠੀਕ ਹੈ ਮੇਰਾ। ਤੇ ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਤੁਸੀਂ ਕੀ ਕਰਨਾ ਹੈ, ਤੁਸੀਂ ਦੁੱਧ ਵਾਲੀ ਕਰੀਮ ਲੈ ਲੈਣੀ ਆ, ਨਾਲੇ ਉਹਦੇ ਨਾਲ ਤੁਹਾਡਾ ਰੰਗ ਆ ਜਿਹੜਾ ਉਹ ਸਾਫ਼ ਹੋਊਗਾ, ਨਾਲੇ ਜਿਹੜੀ ਤੁਹਾਡੇ ਮੂੰਹ 'ਤੇ ਦਾਗ ਦੂਗ ਹੁੰਦੇ ਆ, ਛਾਈਆਂ ਛੂਈਆਂ, ਉਹ ਠੀਕ ਹੁੰਦੀਆਂ। ਬਾਕੀ ਖਾਣਾ ਪੀਣਾ ਵੀ ਜ਼ਰੂਰੀ ਹੈ, ਇਕੱਲੇ ਲੇਪ ਨਹੀਂ ਇਹ ਚੀਜ਼ਾਂ ਠੀਕ ਕਰਦੇ, ਖਾਣ ਪੀਣ ਵੀ ਤੁਹਾਡਾ ਵਧੀਆ ਹੋਣਾ ਚਾਹੀਦਾ। ਜਿਵੇਂ ਰੋਟੀ ਦੇ ਨਾਲ ਪਾਣੀ ਨਾ ਪੀਓ, ਠੀਕ ਹੈ ਜੀ। ਅਤੇ ਜਦੋਂ ਤੁਸੀਂ ਰੋਟੀ ਖਾਂਦੇ ਹੋ ਤਾਂ ਰੋਟੀ ਥੋੜ੍ਹੀ ਜਿਹੀ ਭੁੱਖ ਰੱਖ ਕੇ ਖਾਓ, ਖਾਣ ਪੀਣ ਦਾ ਧਿਆਨ ਵੀ ਰੱਖੋ, ਹਰੀਆਂ ਸਬਜ਼ੀਆਂ ਜ਼ਿਆਦਾ ਖਾਓ, ਸਲਾਦ ਖਾਓ। ਅਤੇ ਨਾ ਹੁਣ ਆ ਜਾਂਦੀਆਂ ਮੂਲੀਆਂ ਰੋਟੀਆਂ ਦੇ ਵਿੱਚ, ਤੁਸੀਂ ਜਿਵੇਂ ਗਰਮੀਆਂ ਆ ਜਾਣ, ਗਰਮੀਆਂ 'ਚ ਆਟੇ 'ਚ ਕੱਦੂ ਗੁੰਨੋ, ਵਾਧੂ ਹੁੰਦੇ ਆ, ਅਤੇ ਹੁਣ ਆਪਣੇ ਮੂਲੀਆਂ ਵਾਧੂ ਆ ਜਾਣੀਆਂ, ਮੂਲੀਆਂ ਦਾ ਆਟਾ ਗੁੰਨੋ ਆਟੇ 'ਚ ਪਾ ਕੇ। ਇਹ ਚੀਜ਼ਾਂ ਦਾ ਖਿਆਲ ਰੱਖੋ, ਉਵੇਂ ਖਾਇਆ ਕਰੋ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਖਾਂਦੇ ਸੀ, ਗੰਢੇ ਗੁੰਡੇ ਪਾ ਕੇ ਜਾਂ ਕੁਛ ਨਾ ਕੁਛ ਪਾ ਕੇ ਰੋਟੀਆਂ ਦੇ ਵਿੱਚੋਂ ਕੁਛ ਨਾ ਕੁਛ ਪਾਉਂਦੇ ਸੀ, ਚਾਹੇ ਮੇਥੇ ਮੂਥੇ। ਹੁਣ ਸਰਦੀ 'ਚ ਮੇਥੇ ਧਨੀਆ ਆਮ ਚੱਲੂ, ਪਲੀਜ਼ ਰੋਟੀਆਂ 'ਚ ਜ਼ਰੂਰ ਪਾਇਆ ਕਰੋ, ਇਹ ਬਿਮਾਰੀਆਂ ਨੂੰ ਬਹੁਤ ਚੰਗਾ, 'ਚ ਫਾਈਬਰ ਬਹੁਤ ਹੁੰਦਾ। ਜਿਵੇਂ ਤੁਹਾਡੇ ਸਰੀਰ ਤੁਹਾਨੂੰ ਕਬਜ਼ ਕੁਬਜ਼ ਰਹਿੰਦੀ ਹੈ, ਉਹਦੇ ਕਰਕੇ ਵੀ ਤੁਹਾਡਾ ਚਿਹਰਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਅਤੇ ਤੁਸੀਂ ਉਹ ਚੀਜ਼ ਨੂੰ ਨਾ ਮਤਲਬ ਮੇਥਾ, ਧਨੀਆ, ਪਾਲਕ, ਮੂਲੀਆਂ, ਗੋਭੀ, ਜਿਹੜੀ ਚੀਜ਼ ਪਤਾ ਵੀ ਹੁਣ ਆਪਣੇ ਗੋਭੀ ਦਸ ਵੀਹ ਰੁਪਏ ਕਿੱਲੋ ਆਮ ਹੋ ਜਾਣੀ ਆ, ਉਹਨੂੰ ਬਰੀਕ ਕੱਦੂਕਸ ਕਰਕੇ ਆਟੇ 'ਚ ਗੁੰਨੋ। ਅਸੀਂ ਸਰਦੀ ਸਰਦੀ ਗੁੰਨਾਂਗੇ ਵੀ ਜਿਵੇਂ ਗੋਭੀ ਦਾ ਫੁੱਲ ਪਾ ਲਿਆ, ਕਿਤੇ ਮੂਲੀਆਂ ਵਿੱਚ ਗੁੰਨ ਲਈਆਂ, ਜਿਹੜਾ ਆਪਾਂ ਆਮ ਨੋਰਮਲ ਆਟਾ ਗੁੰਨਦੇ ਹਾਂ ਉਹਦੇ ਵਿੱਚ ਗੁੰਨ ਲੈਂਦੇ ਹਾਂ ਅਸੀਂ। ਪਾਲਕ ਪਾ ਲਈ ਕਿਤੇ, ਅੱਗੇ ਦੀਪੂ ਵੀ ਲੱਛਣ ਜੇ ਕਰਦਾ ਹੁੰਦਾ, ਖਾਂਦਾ ਨਾ, ਹੁਣ ਇਹਨੂੰ ਆਪੀ ਆਦਤ ਪੈ ਗਈ ਜਦੋਂ ਮੈਂ ਉਹਦੇ ਵਿੱਚ ਗੁੰਨਣ ਲੱਗ ਗਈ। ਇਹ ਕਰ ਦਿੰਦਾ ਸਿੰਪਲ ਰੋਟੀ, ਮੈਂ ਕਹਿੰਦੀ ਨਹੀਂ ਖਾ, ਆਦਤ ਪਊਗੀ। ਅਤੇ ਤੁਸੀਂ ਲੈ ਲੈਣੀ ਹੈ ਮਲਾਈ ਜੀ ਦੁੱਧ ਵਾਲੀ, ਮਲਾਈ ਦੇ ਵਿੱਚ ਪਾਉਣਾ ਬੇਸਣ, ਮਤਲਬ ਜ਼ਿਆਦਾ ਗਾੜਾ ਪੇਸਟ ਨਹੀਂ ਬਣਾਉਣਾ ਤੁਸੀਂ, ਉਹਦੇ ਵਿੱਚ ਪਾ ਲੈਣਾ ਤੁਸੀਂ ਬੇਸਣ ਮਲਾਈ ਦੇ ਵਿੱਚ, ਅਤੇ ਥੋੜ੍ਹੀ ਜਿਹੀ ਹਲਦੀ ਪਾ ਲਿਓ ਅਤੇ ਹਲਕਾ ਜਿਹਾ ਨਿੰਬੂ ਨਿਚੋੜ ਲਿਓ ਉਹਦੇ ਵਿੱਚ ਜੀ। ਅਤੇ ਜੇ ਤੁਹਾਡੇ ਘਰੇ ਕੁਮਾਰ ਆ, ਕੁਮਾਰ ਪਾ ਸਕਦੇ ਹੋ, ਜੇ ਹੈ ਨਹੀਂ ਤਾਂ ਨਾ ਪਾਇਓ। ਕੁਮਾਰ ਬਹੁਤ ਤਕੜੀ ਚੀਜ਼ ਹੈ, ਬਹੁਤ ਤਕੜੀ ਚੀਜ਼ ਹੈ ਚਿਹਰੇ ਵਾਸਤੇ। ਉਹ ਤਾਂ ਕੱਲਾ ਵੀ ਜੇ ਘਸਾਇਆ ਜਾਵੇ ਨਾ ਰੋਜ਼ ਕੁਮਾਰ ਕੱਲਾ, ਤੁਸੀਂ ਐਂ ਦੇਖ ਲਓ ਜਦੋਂ ਤੁਸੀਂ ਚਿਹਰੇ 'ਤੇ ਘਸਾਓਗੇ ਉਹਦੀਆਂ ਲਾਲਾਂ ਜਿਹੀਆਂ ਤੁਹਾਨੂੰ ਦਿਸਣਗੀਆਂ, ਸਹੀ ਪੰਜ ਮਿੰਟਾਂ ਬਾਅਦ ਉਹ ਲਾਲਾਂ ਜਿਹੀਆਂ ਕਿਧਰੇ ਗਾਇਬ ਹੋ ਜਾਣਗੀਆਂ, ਆਪਣੀ ਚਮੜੀ ਸੋਖ ਲੈਂਦੀ ਹੈ। ਅਤੇ ਇਹ ਚੀਜ਼ਾਂ ਪਾ ਕੇ ਤੁਸੀਂ ਉਹਦਾ ਮਤਲਬ ਘੋਲ ਕਰ ਲਓ।
ਘੋਲ ਕਰਕੇ ਅਤੇ ਓਨਾ ਕੁ ਪਤਲਾ ਰੱਖੋ ਵੀ ਤੁਸੀਂ ਐ ਵਧੀਆ। ਇਹ ਤੁਰਤ ਬਣਾਉਣਾ, ਤੁਰਤ ਬਣਾ ਕੇ ਲਾਉਣਾ, ਬਣਾ ਕੇ ਫਰਿੱਜ 'ਚ ਬਿਲਕੁਲ ਨਹੀਂ ਰੱਖਣਾ। ਅਤੇ ਉਹਨੂੰ ਉਹਨਾਂ ਨੂੰ ਤੁਸੀਂ ਐਂ ਵੀ ਚਿਹਰੇ 'ਤੇ ਐਂ ਲਾ ਲਿਆ, ਤੀਜੇ ਦਿਨੋਂ ਲਾ ਲਿਆ ਕਰੋ, ਡੇਲੀ ਨਾ ਲਾਇਓ, ਤੀਜੇ ਦਿਨੋਂ ਵੀ ਆ ਜਿੱਥੇ ਤੁਹਾਡੇ ਵਾਲ ਆ ਉੱਥੇ ਥੋੜ੍ਹਾ ਜਿਹਾ ਵੱਧ ਲਾ ਲਿਆ, ਬਾਕੀ ਸਾਰੇ ਚਿਹਰੇ 'ਤੇ ਲਾ ਲਿਆ ਕਰੋ। ਉਹਦੇ ਨਾਲ ਗਲੋ ਵੀ ਆਊਗੀ ਚਿਹਰੇ 'ਤੇ ਅਤੇ ਬਾਕੀ ਜਿਹੜਾ ਮਤਲਬ ਚਿਹਰਾ ਲੂਜ ਹੁੰਦਾ ਉਹ ਕਸਿਆ ਵੀ ਜਾਂਦਾ ਹੈਗਾ ਉਹਦੇ ਨਾਲ। ਬਹੁਤ ਵਧੀਆ ਚੀਜ਼ ਆ ਉਹ। ਜਦੋਂ ਕੁਮਾਰ ਵਿੱਚ ਪੈ ਗਿਆ, ਕੁਮਾਰ ਤਾਂ ਤੁਸੀਂ ਮੈਂ ਕਹਿੰਦੀ ਡੇਲੀ ਘਸਾਇਆ ਕਰੋ, ਉਹਦੇ ਨਾਲ ਵੀ ਵਾਲ ਆਪਣੇ ਆਪ ਉੱਡਣ ਲੱਗ ਜਾਂਦੇ ਆ। ਕੱਲਾ ਕੁਮਾਰ 'ਚ ਇੰਨੀ ਤਾਕਤ ਹੁੰਦੀ ਆ। ਐਂ ਜਦੋਂ ਅਸੀਂ ਉੱਥੇ ਆਯੁਰਵੈਦਿਕ 'ਚ ਕੰਮ ਕਰਦੇ ਸੀ, ਉਦੋਂ ਡਾਕਟਰ ਦੱਸਦੇ ਹੁੰਦੇ ਵੀ ਕੁਮਾਰ ਨੂੰ ਕੱਚੇ ਨੂੰ ਚਿਹਰੇ 'ਤੇ ਘਸਾਓ, ਜਿੱਥੇ ਕਾਲਸ ਆ ਬਾਹਾਂ 'ਤੇ ਘਸਾਓ। ਕੱਲਾ ਕੁਮਾਰ ਹੀ ਦੱਸਦੇ ਸੀ ਵੀ ਹਲਦੀ ਪਾ ਕੇ, ਵੀ ਉੱਤੇ ਹਲਦੀ ਲਾ ਲਓ, ਘਸਾਓ। ਬਸ ਕਰੀਮ ਦੇ ਵਿੱਚ ਤੁਸੀਂ ਥੋੜ੍ਹਾ ਬੇਸਣ, ਹਲਦੀ ਅਤੇ ਨਿੰਬੂ ਅਤੇ ਕੁਮਾਰ ਤਾਂ ਮੇਰੇ ਹਿਸਾਬ ਨਾਲ ਹੁੰਦਾ ਹੀ ਆ ਘਰਾਂ 'ਚ, ਉਹ ਉਹਦੀ ਗੁੱਦ ਜਿਹੀ ਪਾ ਲਈ, ਉਹਦਾ ਲੇਪ ਬਣਾ ਕੇ ਲਾਉਣਾ ਸ਼ੁਰੂ ਕਰੋ ਵੀ ਤੀਜੇ ਦਿਨ ਲਾਉਣਾ। ਦੇਖੋ ਵੀਰੇ, ਮੈਥੋਂ ਵੀਡੀਓ 'ਤੇ ਗੱਪ ਤਾਂ ਵੱਜਦੇ ਨਹੀਂ ਜੀ, ਦੂਜੇ ਦਿਨ ਚਿਹਰਾ ਸਾਫ਼ ਹੋ ਜਾਊਗਾ, ਤੀਜੇ ਦਿਨ ਚਿਹਰਾ ਸਾਫ਼ ਹੋਊ। ਦੇਖੋ, ਕੋਈ ਵੀ ਆਯੁਰਵੈਦਿਕ ਦੀ ਚੀਜ਼ ਹੈ ਜੀ, ਵੀਹ ਤੋਂ ਬਾਈ ਦਿਨ ਉਹ ਲੈਂਦੀ ਲੈਂਦੀ ਆ। ਵੀਹ ਤੋਂ ਬਾਈ ਦਿਨਾਂ 'ਚ ਤੁਹਾਨੂੰ ਜਾ ਕੇ ਪਤਾ ਲੱਗਦਾ ਵੀ ਇਹਦਾ ਫਰਕ ਪੈਣਾ ਸ਼ੁਰੂ ਹੋਇਆ। ਜੇ ਗੱਪ ਮਰਵਾਉਣੇ ਆ ਵੀਰੇ, ਗੱਪ ਮਾਰ ਦਿੰਦੀ ਆ, ਤੁਹਾਨੂੰ ਹਫ਼ਤੇ 'ਚ ਪਤਾ ਲੱਗ, ਤੁਹਾਨੂੰ ਦੋ ਦਿਨਾਂ 'ਚ ਨਹੀਂ ਵੀਰੇ। ਆਯੁਰਵੈਦਿਕ ਦੇ ਵਿੱਚ ਮੈਂ ਇੱਕ ਚੀਜ਼ ਸਿੱਖੀ ਹੋਈ ਆ, ਸਿਖ ਦੱਸਿਆ ਉਹਨਾਂ ਨੇ ਡਾਕਟਰਾਂ ਨੇ ਵੀ ਆਯੁਰਵੈਦਿਕ ਬਾਈ ਦਿਨਾਂ ਤੋਂ ਬਾਅਦ ਪਤਾ ਲਾਉਣ ਲਾਉਂਦਾ। ਬਾਈ ਦਿਨ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਤੁਸੀਂ ਕੀ ਯੂਜ਼ ਕਰ ਰਹੇ ਹੋਗੇ, ਉਦੋਂ ਬਾਅਦ ਉਹ ਆਪਣੀ ਜਗ੍ਹਾ ਬਣਾ ਜਾਂਦਾ। ਆਯੁਰਵੈਦਿਕ ਦੀ ਕੋਈ ਵੀ ਚੀਜ਼ ਹੈ, ਵੀਹ ਬਾਈ ਦਿਨਾਂ ਬਾਅਦ ਉਹ ਆਪਣਾ ਮਤਲਬ ਕਹਿੰਦੇ ਆ ਵੀ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ, ਤੁਹਾਨੂੰ ਪਤਾ ਵੀ ਲੱਗਣਾ ਲੱਗ ਜਾਂਦਾ ਵੀ ਹਾਂ ਅਸੀਂ ਆਹ ਚੀਜ਼ ਕਰ ਹਟੇ ਹਾਂ। ਠੀਕ ਹੈ, ਦਹੀਂ ਖਾਓ, ਲੱਸੀ ਖਾ ਲੱਸੀ ਪੀਓ। ਇਹ ਚੀਜ਼ਾਂ ਧਿਆਨ ਨਾਲ ਸੁਣੋ ਵੀ ਜਿਹੜਾ ਖਾਣ ਪੀਣ ਆ ਤੁਹਾਡਾ ਉਹ ਵੀ ਸਹੀ ਹੋਣਾ ਚਾਹੀਦਾ। ਇਕੱਲੇ ਲੇਪ ਕੁਛ ਨਹੀਂ ਕਰਦੇ ਵੀਰੇ, ਅੰਦਰੋਂ ਤੁਸੀਂ ਕੁਛ ਖਾ ਨਹੀਂ ਰਹੇ ਅਤੇ ਇਕੱਲੇ ਲੇਪ ਕੀ ਕਰ ਦੇਣਗੇ ਤੁਹਾਡਾ। ਖਾਣਾ ਪੀਣਾ ਵੀ ਜ਼ਰੂਰੀ ਆ। ਆਹ ਹੁਣ ਸਬਜ਼ੀਆਂ ਆ ਜਾਣਗੀਆਂ, ਰੋਟੀ ਘੱਟ ਸਬਜ਼ੀ ਵੱਧ, ਬਾਟੀ ਭਰ ਕੇ ਸਬਜ਼ੀ ਖਾਇਆ ਕਰੋ ਘੱਟੋ ਘੱਟ। ਦਾਲ ਖਾਣੀ ਹੈ ਤਾਂ ਉਹ ਵੀ ਕੌਲਾ ਭਰ ਕੇ ਖਾਓ, ਠੀਕ ਹੈ। ਦਾਲ ਤੁਸੀਂ ਜਿਹੜੀ ਤਾਜ਼ੀ ਬਣੀ ਹੈ ਤਾਂ ਕੌਲਾ ਭਰ ਕੇ ਖਾ ਸਕਦੇ ਹੋ, ਜੇ ਵੇਹੀ ਹੈ ਤਾਂ ਮਾੜੀ ਮੋਟੀ ਖਾਓ, ਕਿਉਂਕਿ ਉਹ ਤੋਂ ਬਾਅਦ ਉਹ 'ਚ ਬੈ ਬਣ ਜਾਂਦੀ ਹੈ। ਆਪਣੇ ਤੁਹਾਨੂੰ ਪਤਾ ਘਰਾਂ ਦੇ ਵਿੱਚ ਆਪਾਂ ਸ਼ਾਮ ਦੀ ਸੁਬਾਹ ਖਾਣੀ ਖਾਂਦੇ ਹਾਂ। ਸ਼ਾਮ ਨੂੰ ਤਾਜ਼ੀ ਬਣੀ ਦਾਲ ਜਿੰਨੀ ਮਰਜ਼ੀ ਖਾਓ, ਕੋਈ ਸਾਈਡ ਇਫੈਕਟ ਨਹੀਂ। ਜਦੋਂ ਬੇਹੀ ਹੋਈ ਹੋਊਗੀ, ਬਣਾਈ ਨੂੰ ਟਾਈਮ ਹੋ ਗਿਆ, ਉਦੋਂ ਭਾਈ ਉਹਦੇ ਸਾਈਡ ਇਫੈਕਟ ਹੈਗੇ ਆ, ਕਿਉਂਕਿ ਕਈਆਂ ਦੀਆਂ ਮਜਬੂਰੀਆਂ ਹੁੰਦੀਆਂ ਰਾਤ ਵਾਲੀ ਦਾਲ ਖਾਣੀ, ਅਸੀਂ ਵੀ ਖਾ ਲੈਂਦੇ ਹਾਂ। ਉਦੋਂ ਬਸ ਥੋੜ੍ਹੀ ਮਾਤਰਾ 'ਚ ਖਾਓ, ਜ਼ਿਆਦਾ ਨਾ ਖਾਓ ਵੀ ਢਿੱਡ ਭਰਨ ਵਾਲੀ ਗੱਲ ਕਰੋ ਵੀ ਉਦੋਂ ਘੱਟ ਖਾਓ। ਜਿਹੜੀ ਸਬਜ਼ੀ ਆ ਉਹ ਇੰਨੀ ਖਰਾਬ ਨਹੀਂ ਹੁੰਦੀ ਸੁਬਾਹ ਤੱਕ। ਵੈਸੇ ਤਾਂ ਖਾਣਾ ਤਾਜ਼ਾ ਬਣਾਉਣਾ ਚਾਹੀਦਾ, ਗਰਮੀਆਂ 'ਚ ਅਸੀਂ ਤਾਜ਼ਾ ਹੀ ਬਣਾਉਣੇ ਆ ਵੀ ਸੁਬਾਹ ਦੀ ਸੁਬਾਹ ਸਬਜ਼ੀ ਬਣਾਉਣੀ, ਸ਼ਾਮ ਦੀ ਸ਼ਾਮ ਨੂੰ। ਅਤੇ ਸਰਦੀਆਂ 'ਚ ਤਾਂ ਅਸੀਂ ਵੀ ਦੋ ਡੰਗ ਖਾ ਲੈਂਦੇ ਹਾਂ, ਕਿਉਂਕਿ ਖਰਾਬ ਨਹੀਂ ਹੁੰਦੀ, ਮੌਸਮ ਠੰਡਾ ਜ਼ਿਆਦਾ ਹੋ ਜਾਂਦਾ। ਇਹ ਲੇਪ ਬਣਾ ਕੇ ਤੁਸੀਂ ਆਪਦੇ ਚਿਹਰੇ 'ਤੇ ਚਿਹਰੇ 'ਤੇ ਕਦੇ ਵੀ ਲੇਪ ਐਂ ਕਰਕੇ ਨਹੀਂ ਲਾਉਣਾ, ਵੀ ਐਂ ਕਰਕੇ ਨਹੀਂ ਲਾਉਣਾ। ਕੋਈ ਵੀ ਲੇਪ ਲਾਉਣਾ ਚਿਹਰੇ 'ਤੇ ਤੁਸੀਂ ਐਂ ਕਰਕੇ ਲਾਉਣਾ, ਕਿਉਂਕਿ ਆਪਣੇ ਚਿਹਰੇ ਦੇ ਵਾਲ ਨਾ ਨੀਚੇ ਨੂੰ ਆਉਂਦੇ ਹੁੰਦੇ ਆ ਹਮੇਸ਼ਾ। ਤੁਸੀਂ ਇਹ ਐਂ ਕਰ ਕਰ ਐਂ ਕਰ ਕਰ ਲੇਪ ਲਾਉਣਾ ਆਪਦਾ, ਜਿੱਥੇ ਵਾਲ ਆ ਉੱਥੇ ਵੱਧ ਲਾਓ, ਨਹੀਂ ਬਾਕੀ ਆ ਸਾਰੇ ਕਿਤੇ ਐਂ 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 ਲਾ ਕੇ ਆਪਦੇ ਸਾਰੇ ਕਿਤੇ ਲਾ ਲਓ ਉਹਨੂੰ। ਉਹਨੂੰ ਓਨਾ ਚਿਰ ਲਾ ਕੇ ਰੱਖਣਾ ਜਿੰਨਾ ਚਿਰ ਉਹ ਸੁੱਕਦਾ ਨਹੀਂ।
ਜਦੋਂ ਸੁੱਕ ਗਿਆ, ਉਦੋਂ ਬਾਅਦ ਉਹਨੂੰ ਸਿੱਧਾ ਨਹੀਂ ਰਗੜਨਾ, ਫਿਰ ਤੁਹਾਡੀ ਚਮੜੀ ਹੈ ਨਾ ਜਿਹੜੀ ਇਹ ਵੀ ਇਹ 'ਤੇ ਖਿੱਚ ਪੈ ਜਾਂਦੀ ਆ। ਉਦੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਾ ਵੀ ਲੇਪ ਸੁੱਕ ਚੁੱਕਿਆ, ਉਦੋਂ ਬਾਅਦ ਉਹ 'ਤੇ ਹਲ ਹਲਕਾ ਜਿਹਾ ਤਾਂ ਪਾਣੀ ਛਿੜਕ ਲਓ, ਅਤੇ ਜਾਂ ਜੇ ਤੁਹਾਡੇ ਕੋਲ ਗੁਲਾਬ ਜਲ ਆ ਤਾਂ ਬਾਹਲੀ ਸੋਹਣੀ ਗੱਲ ਆ। ਗੁਲਾਬ ਜਲ ਨਾ ਐਡੀ ਕੁ ਸ਼ੀਸ਼ੀ ਦਸ ਕੁ ਰੁਪਈਆਂ ਦੀ ਆ ਜਾਂਦੀ ਹੈ, ਉਹਦੇ 'ਤੇ ਉਹ ਛਿੜਕਣ ਜਿਹੀ ਵਾਲੀ ਵੀ ਆ ਗਈ ਹੁਣ ਤਾਂ, ਵੀ ਉਹ ਚਿਹਰੇ 'ਤੇ ਗੁਲਾਬ ਜਲ ਛਿੜਕ ਲਓ ਐਂ ਐਂ ਕਰਕੇ। ਜੇ ਗੁਲਾਬ ਜਲ ਨਹੀਂ ਹੈਗਾ ਤਾਂ ਤੁਸੀਂ ਪਾਣੀ ਲਾ ਸਕਦੇ ਹੋ, ਪਾਣੀ ਦੀ ਜਗ੍ਹਾ 'ਤੇ ਦੁੱਧ ਵੀ ਲਾ ਸਕਦੇ ਹੋ। ਅਤੇ ਉਹਦੇ ਨਾਲ ਨਾ ਤੁਸੀਂ ਐਂ ਜੇ ਤੁਹਾਡਾ ਸਾਰਾ ਚਿਹਰਾ ਗਿੱਲਾ ਹੋ ਗਿਆ, ਹ ਹਲਕੇ ਹੱਥ ਨਾਲ ਉਹਨੂੰ ਮਸਾਜ ਮਸਾਜ ਐਂ ਕਰਕੇ, ਨਾ ਤੁਹਾਡੇ ਚਿਹਰੇ 'ਤੇ ਮਸਾਜ ਹੋਇਆ ਕਰੂਗੀ, ਤੁਹਾਡਾ ਚਿਹਰਾ ਸਾਫ਼ ਹੋਊਗਾ। ਅਤੇ ਐਂ ਮਸਾਜ ਕਰ ਕਰ ਉਹਦੀਆਂ ਬੱਤੀਆਂ ਬਣਾ ਬਣਾ ਲਾਉਣਾ, ਐਂ ਐਂ ਕਰਕੇ, ਐਂ ਕਰਕੇ, ਐਂ ਬੱਤੀਆਂ। ਅਤੇ ਚਿਹਰੇ 'ਤੇ ਤੁਸੀਂ ਲਾ ਕੇ ਕੀ ਰੱਖਣਾ? ਬਾਹਲੀਆਂ ਕਰੀਮਾਂ ਕਰੂਮਾਂ ਦੇ ਚੱਕਰਾਂ 'ਚ ਨਾ ਪਿਆ ਕਰੋ, ਇਹ ਚੀਜ਼ਾਂ ਖਰਾਬ ਕਰਦੀਆਂ ਵੀ ਆਹ ਲਾਉਣੀ ਅਸੀਂ, ਉਹ ਲਾਉਣੀ ਆ। ਇੱਕ ਨੋਰਮਲ ਕਰੀਮ ਲੈ ਲਓ, ਨੋਰਮਲ ਕੋਈ ਫਰੂਟਾਂ ਦੀ ਕਰੀਮ, ਕੋਈ ਮਰਜ਼ੀ ਲੈ ਲਓ। ਕਰੀਮ ਕਿਹੜੀ ਲੈਣੀ ਆ? ਸਿਰਫ ਜਿਹੜੀ ਆਪਾਂ ਕਹਿੰਦੇ ਸਨ ਕਰੀਮ, ਸੂਰਜ ਵਾਲੀ, ਧੁੱਪ ਤੋਂ ਕਰੀਮਾਂ ਆਉਂਦੀਆਂ ਵੀ ਧੁੱਪ ਤੋਂ ਚਿਹਰੇ ਨੂੰ ਬਚਾਉਣ ਲਈ ਕਰੀਮਾਂ ਆਉਂਦੀਆਂ, ਇਕੱਲੀ ਉਹੀ ਲਾ ਲਿਆ ਕਰੋ, ਕੋਈ ਕਰੀਮ ਲਾਉਣ ਦੀ ਲੋੜ ਨਹੀਂ, ਚਿਹਰੇ 'ਤੇ ਤੁਹਾਡੇ ਗਲੋ ਰਹੂਗੀ। ਆਉਂਦੀਆਂ ਕਰੀਮਾਂ। ਦੀਪੂ, ਜਿਹੜੀ ਮੈਂ ਕਰੀਮ ਵਰਤਦੀ ਉਹ ਚੱਕ ਕੇ ਲਈ।
ਕਿਹੜੀ?
ਪੀਲੀ ਜੀ, ਇੰਨੀ ਵਧੀਆ ਕਰੀਮ ਹੈ, ਮੈਂ ਕੋਈ ਐਡ ਨਹੀਂ ਕਰ ਰਹੀ ਜੀ ਉਹਨੂੰ, ਮੈਨੂੰ ਦੋ ਤਿੰਨ ਸਾਲ ਹੋ ਗਏ ਵਰਤਦੀ ਨੂੰ। ਮੈਂ ਸਰਦੀ ਗਰਮੀ ਉਹੀ ਲਾਉਣੀ ਹੈ, ਧੁੱਪ ਤੋਂ ਵੀ ਸੂਰਜ ਤੋਂ ਬਚਣ ਲਈ। ਇੰਨੀ ਵਧੀਆ ਚੀਜ਼ ਹੈ, ਚਿਹਰੇ 'ਤੇ ਲਾਉਣ ਸਾਰ ਚਮਕ ਆ ਜਾਂਦੀ ਹੈ, ਬਾਹਲੀ ਵਧੀਆ ਚੀਜ਼ ਹੈ, ਕੋਈ ਉਹਦਾ ਨੁਕਸਾਨ ਨਹੀਂ ਗਾ। ਥੋੜ੍ਹੀ ਜਿਹੀ ਹੈ ਤਾਂ ਮਹਿੰਗੀ, ਬਾਜ਼ਾਰਾਂ 'ਚੋਂ ਘੱਟ ਮਿਲਦੀ ਹੈ ਜੀ, ਆਉਂਦੀ ਤਾਂ ਉਹ ਆਨਲਾਈਨ ਹੀ ਹੈ, ਮੇਰੀ ਬੇਟੀ ਮੰਗਾ ਕੇ ਦਿੰਦੀ ਹੈ ਉਹ। ਲੈ ਜੀ ਉੱਥੇ ਪੀਲੀ ਜੀ ਕਰੀਮ ਪਈ ਹੈ ਬੇਟੇ। ਜਿੰਨਾ ਤੁਸੀਂ ਸਿੰਪਲ ਸਾਦਾ ਖਾਣਾ ਖਾਓਗੇ, ਸਿੰਪਲ ਸਾਦੀਆਂ ਚੀਜ਼ਾਂ ਵਰਤੋਂਗੇ, ਉਨੇ ਸਹੀ ਰਹੋਗੇ। ਇਹ ਲੇਪ ਲਾਉਂਦੇ ਰਹੋ ਤਿੰਨ ਦਿਨਾਂ ਤੋਂ ਲਾ ਲਿਆ ਕਰੋ ਤਿੰਨ, ਜਦੋਂ ਤੁਹਾਡੇ ਵਾਲ ਇਹਦੇ ਨਾਲ ਵਾਲ ਹੌਲੀ ਹੌਲੀ ਜਾਣਗੇ, ਕਿਉਂਕਿ ਜੇ ਤਾਂ ਹੁਣ ਤੁਹਾਨੂੰ ਮੈਂ ਮਖਿਆਲ ਵਾਲਾ ਲੇਪ ਵੀ ਦੱਸਦਾ ਤਾਂ ਵਾਲ ਪੱਟੂਗਾ, ਜੜ੍ਹ ਚੋਂ ਖਤਮ ਨਹੀਂ ਕਰਦਾ ਉਹ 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 ਤੁਹਾਡੇ ਵਾਲ ਕਿਹੜਾ ਪੱਟ ਦੂਗਾ। ਵੀ ਜਿਹਦੇ ਵਿੱਚ ਆਪਾਂ ਮਖਿਆਲ 'ਤੇ ਥੋੜ੍ਹਾ ਜਿਹਾ ਗੁੜ ਪਾ ਸਕਦੇ ਹਾਂ ਬੇਸਣ ਬੂਸਣ 'ਚ। ਜੈਲੋ ਜੀ ਕਰੀਮ ਹੈ। ਹਾਂ, ਅਤੇ ਇਹ ਤੁਸੀਂ ਵਰਤਣ ਲੱਗ ਜਾਓ ਵੀਰੇ, ਤੁਸੀਂ ਫਿਰ ਉਹ ਛੱਡਣਾ ਹੀ ਨਹੀਂ ਆ, ਕਿਉਂਕਿ ਉਹਦੇ ਨਾਲ ਰੰਗ ਸਾਫ਼ ਸੋਹਣਾ ਹੋ ਜਾਂਦਾ ਚਿਹਰੇ 'ਤੇ, ਗਲੋ ਆਉਣ ਲੱਗ ਜਾਂਦੀ ਹੈ, ਵੀ ਬਹੁਤ ਵਧੀਆ ਚੀਜ਼ ਬਣ ਜਾਂਦੀ। ਅਤੇ ਕਦੇ ਨਾ ਕਦੇ ਨਾਰੀਅਲ ਤੇਲ ਦੀ ਮਸਾਜ ਚਿਹਰੇ 'ਤੇ ਜ਼ਰੂਰ ਕਰੋ, ਭਾਵੇਂ ਹਫ਼ਤੇ 'ਚ ਇੱਕ ਵਾਰੀ ਕਰ ਲਓ। ਮਸਾਜ ਕਦੇ ਵੀ ਕਰਨੀ ਆ, ਰਗੜ ਕੇ ਨਹੀਂ ਕਰਨੀ, ਪੋਲੇ ਹੱਥਾਂ ਨਾਲ ਆਪ ਹੀ ਲਾ ਲਿਆ ਕਰੋ ਹੱਥਾਂ 'ਤੇ ਐਂ ਵੀ। ਹੁਣ ਜਿਵੇਂ ਸਰਦੀ ਆ ਗਈ ਨਾ, ਤੁਸੀਂ ਐਂ ਮਾੜਾ ਜਿਹਾ ਤੇਲ ਲਾਇਆ ਅਤੇ ਆਪਦੇ ਚਿਹਰੇ 'ਤੇ ਐਂ ਪੋਲੀ ਪੋਲੀ ਮਸਾਜ ਕਰਤੀ ਨਾਰੀਅਲ ਤੇਲ ਨਾਲ, ਉਹਦੇ ਨਾਲ ਵੀ ਵਾਲ ਆਉਣੇ ਬੰਦ ਹੋ ਜਾਂਦੇ ਆ, ਜਿਹੜਾ ਆਪਣਾ ਚਿਹਰਾ ਉਹਦੀ ਸੋਫਟ ਚਮੜੀ ਹੁੰਦੀ ਹੈ। ਆਹ ਸੀ ਜੀ, ਮੈਨੂੰ ਤਾਂ ਇਹਦਾ ਪਤਾ ਪੁਤਾ ਨਹੀਂ, ਮੇਰੀ ਬੇਟੀ ਮੰਗਾ ਕੇ ਦਿੰਦੀ ਹੈ। ਅਸੀਂ ਇਹ ਕਰੀਮ ਲਾਉਣੀ ਆ ਮੈਂ, ਸਿਰਫ ਇਹ ਧੁੱਪ ਵਾਸਤੇ ਆ, ਗਾਜਰ ਦੀ ਬਣੀ ਹੋਈ ਇਹ ਕਰੀਮ ਹੈ ਜੀ, ਸਨਸਕਰੀਮ ਹੈ।
ਆਹ ਦੇਖੋ ਜੀ, ਗਾਜਰਾਂ ਉੱਪਰ ਗਾਜਰਾਂ ਦੀ ਬਣੀ ਹੋਈ ਫਰੂਟ ਕਰੀਮ ਹੈ ਇਹ। ਇਹ ਆਉਂਦੀ ਥੋੜ੍ਹੀ ਜਿਹੀ ਮਹਿੰਗੀ ਹੈ, ਮੈਨੂੰ ਮੇਰੀ ਬੇਟੀ ਮੰਗਾ ਕੇ ਦਿੰਦੀ ਹੈ। ਇੱਥੇ ਹੋ ਸਕਦਾ ਤੁਹਾਡੇ ਬਾਜ਼ਾਰ ਸ਼ਹਿਰ 'ਚ ਮਿਲ ਜੇ, ਪਰ ਸਾਡੇ ਮੌੜ ਮੰਡੀ 'ਚ ਇਹ ਨਹੀਂ ਮਿਲੀ। ਫਿਰ ਫੇਰ ਇਹ ਬੇਟੀ ਨੇ ਮੰਗਾ, ਮੈਂ ਆਹੀ ਇਕੱਲੀ ਯੂਜ਼ ਕਰਦੀ ਹਾਂ ਜੀ, ਨਾਲ ਦੀ ਨਾਲ ਚਿਹਰੇ 'ਤੇ ਚਮਕ ਆ ਜਾਂਦੀ ਹੈ ਅਤੇ ਬਹੁਤ ਵਧੀਆ ਚੀਜ਼ ਹੈ, ਚਿਹਰੇ 'ਤੇ ਖੁਸ਼ਕੀ ਨਹੀਂ ਆਉਣ ਦਿੰਦੀ, ਧੁੱਪ ਛਾਂ ਤੋਂ ਬਚਾਉਂਦੀ ਹੈ। ਇਹ ਬਹੁਤ ਵਧੀਆ ਕਰੀਮ ਹੈ, ਇਹਨੂੰ ਵਰਤ ਰਹੀ ਹਾਂ ਦੋ ਤਿੰਨ ਸਾਲਾਂ ਤੋਂ। ਤੁਹਾਨੂੰ ਮੇਰਾ ਚਿਹਰਾ ਦਿਖ ਹੀ ਰਿਹਾ ਹੋਣਾ ਵੀ ਇੰਨੀਆਂ ਬਿਮਾਰੀਆਂ ਝੱਲਣ ਵਾਲੇ ਬੰਦੇ ਦਾ ਚਿਹਰਾ ਦੇਖੋ ਤੁਸੀਂ ਮੇਰਾ। ਮੈਂ ਕਦੇ ਵੀ ਬਾਹਲਾ ਲਟਰ ਪਟਰ ਜਿਹਾ ਨਹੀਂ ਲਾਇਆ ਵੀ ਉਹ ਲਾ ਲਓ, ਉਹ ਲਾ ਲਓ। ਵੱਧ ਤੋਂ ਵੱਧ ਬੇਸਣ ਦਾ ਲੇਪ ਲਾ ਲੈਂਦੀ ਹਾਂ, ਕਦੇ ਨਾ ਕਦੇ ਇਕੱਲੀ ਕਰੀਮ ਲਾ ਲੈਂਦੀ ਹਾਂ, ਤੁਰੀ ਫਿਰਦੀ ਦੇ ਕੁਮਾਰ ਹੱਥ ਲੱਗ ਜੇ ਤਾਂ ਕੁਮਾਰ ਆਪਦੇ ਚਿਹਰੇ 'ਤੇ ਐਂ ਕਰਕੇ ਕਰ ਲੈਂਦੀ ਹਾਂ। ਸੋ ਵੀਡੀਓ ਤੁਹਾਨੂੰ ਮੇਰੀ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਇਹ ਟਿਪਸ ਤਾਂ ਦੱਸ ਰਹੀ ਹਾਂ ਕਿਉਂਕਿ ਵੀ ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਮੈਂ ਆਯੁਰਵੈਦਿਕ 'ਚ ਕੰਮ ਕੀਤਾ ਹੋਇਆ, ਕੁਝ ਗੱਲਾਂ ਦਾ ਤਾਂ ਮੈਨੂੰ ਫੁੱਲ ਪਤਾ ਵੀ ਇੱਥੇ ਆਹ ਕਰਨਾ, ਇੱਥੇ ਆਹ ਕਰਨਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਜੀ। ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।